ਸਾਰੇ ਜਣੇ ਹੈਪੀ ਐਂਡ ਬਲੈਸ ਹੋਣੇ ਆ। ਚਲੋ ਹੁਣ ਤੁਹਾਨੂੰ ਪਤਾ ਕੰਮ ਤੇ ਤਾਂ ਗਈ ਸੀ, ਹੁਣ ਤਾਂ ਤਿੰਨ ਸਾਢੇ ਤਿੰਨ ਹੋ ਗਏ ਆ ਹਨਾ, ਤਾਂ ਕਰਕੇ ਹੁਣ ਮੈਂ vlog ਲਿਟਲ ਸ਼ੁਰੂਆਤ ਕਰਦੀ ਹਾਂ ਲਿਟਲ। ਤੇ ਮੈਂ ਹੁਣ ਰੈਸਟ ਮਿਲੀ ਸੀਗੀ ਤੇ ਮੈਂ ਆਪਣੇ ਲਈ ਚਾਹ ਬਣਾਉਣ ਲੱਗੀ ਆ, ਬਣਾਈ ਆ ਹਨਾ। ਚਾਹ ਤਾਂ ਬਸ ਚਾਹ ਕਦੀ ਆ ਬੋਇਲ ਵਾਲੀ ਆਉਂਦੀ ਆ ਇੱਥੇ, ਤੁਹਾਨੂੰ ਪਤਾ ਗੋਰਿਆਂ ਦੇ ਘਰ ਹਨਾ, ਤਾਂ ਕਰਕੇ। ਤੇ ਹੁਣ ਮੈਂ ਪਾਉਂਗੀ ਦੁੱਧ। ਤੁਹਾਨੂੰ ਪਤਾ ਇੱਥੇ ਚਾਹਾਂ ਵੀ ਕਾਹਦੀਆਂ ਹੁੰਦੀਆਂ, ਇੱਥੇ ਕਿਹੜੇ ਆਪਾਂ ਕੋਈ ਇੰਡੀਅਨ ਘਰ ਆ ਜਿਹੜਾ ਇੱਥੇ ਆਪਾਂ ਚਾਹ ਬਣਾ ਲੈਣੀ ਹੈ ਨਾ। ਬਸ ਬੋਇਲ ਪਾਣੀ ਕਰਕੇ, ਠੀਕ ਹੈ, ਉਹਦੇ ਵਿੱਚ ਟੀ ਪਾ ਕੇ ਤੇ ਬਾਅਦ 'ਚ ਦੇਖੋ ਵਾਲੀ ਟੀ ਹੈ ਨਾ, ਤੇ ਉਹਦੇ ਵਿੱਚ ਬਸ ਦੁੱਧ ਪਾ ਦੇਣਾ ਇੱਦਾਂ। ਇਹਨੂੰ ਕਹਿੰਦੇ ਆ ਚਾਹ। ਪਰ ਇੱਕ ਗੱਲ ਇਹ ਸਵਾਦ ਬਹੁਤ ਆ ਜਿਹੜੀ ਆਪਣੀ ਦੇਸੀ ਚਾਹ ਆ ਨਾ, ਜਿਹੜੀ ਆਪਾਂ ਇੰਡੀਆ ਵਾਲੀ ਚਾਹ ਬਣਾਉਂਦੇ ਆ ਆਪਣੇ ਘਰਾਂ 'ਚ ਜਿੱਦਾਂ ਬਣਦੀ ਆ, ਅਤੇ ਉਹ ਉਹਦਾ ਤਾਂ ਉਹ ਵੀ ਉਹ ਵੀ ਉਹ ਵੀ ਆਪਣੀ ਜਗ੍ਹਾ ਟੇਸਟੀ ਹੈ, ਇਹ ਉਹਦੇ ਨਾਲ ਵੀ ਜ਼ਿਆਦਾ ਸਵਾਦ ਲੱਗਦੀ ਪਾਣੀ ਵਾਲੀ। ਪਤਾ ਨਹੀਂ ਵੀ ਮੈਨੂੰ ਤਾਂ ਹੁਣ ਇਹ ਚਾਹ ਸਵਾਦ ਲੱਗਣ ਲੱਗ ਪਈ, ਠੀਕ ਹੈ। ਸਿਰਫ ਵਾਟਰ ਨੂੰ ਬੋਇਲ ਕਰੋ, ਠੀਕ ਹੈ, ਬਸ ਉਹ ਚਾਹ ਪੱਤੀ ਦੀ ਪੈਕਟ ਸਿੱਟ ਦਿਓ, ਪੁੜੀ ਸਿੱਟ ਦਿਓ, ਠੀਕ ਹੈ, ਬਸ ਉੱਪਰ ਜੋ ਵੀ ਪਾਉਣਾ ਆ ਉਹ ਪਾ ਦਿਓ, ਦਾਲਚੀਨੀ ਪਾ ਦਿਓ, ਜੋ ਵੀ ਕਨੈਲਾ ਕਨੂਲਾ ਹੈਗਾ ਉਹ ਪਾ ਦਿਓ, ਠੀਕ ਹੈ, ਚਾਹ ਬਣ ਕੇ ਰੈਡੀ ਮਿੰਟ 'ਚ ਹੀ। ਹੁਣ ਮੈਨੂੰ ਇਹ ਚਾਹ ਸਵਾਦ ਲੱਗਦੀ, ਦੋ ਇੱਕ ਸਕਿੰਟ 'ਚ ਬਣ ਜਾਂਦੀ ਲੋਕੋ ਜੀ ਚਾਹ, ਇੱਦਾਂ ਦੀਆਂ ਗੱਲਾਂ, ਠੀਕ ਹੈ। ਮੈਨੂੰ ਹੁਣ ਇਹ ਚਾਹ ਵਧੀਆ ਲੱਗੀ ਕਿਉਂਕਿ ਇੱਥੇ ਤੁਹਾਨੂੰ ਪਤਾ ਮੈਂ ਮਤਲਬ ਬੋਇਲ ਕਰਕੇ ਹੀ ਚਾਹ ਬਣਾਉਂਦੀ ਹਾਂ। ਅਤੇ ਜਦੋਂ ਮੈਂ ਇੰਪਲੋਇਰ ਦੇ ਘਰ ਰਹਿੰਦੀ ਸੀ, ਮਤਲਬ ਦੂਜੇ ਪਹਿਲੇ ਇੰਪਲੋਇਰ ਜਿਹੜੇ ਸੀ ਨਾ, ਮੈਂ ਉੱਥੇ ਦਸ ਸਾਲ ਚਾਹ ਵੀ ਨਹੀਂ ਸੀ ਪੀਤੀ, ਠੀਕ ਹੈ, ਕਿਉਂਕਿ ਮੈਨੂੰ ਅਲਾਓ ਨਹੀਂ ਸੀ ਕਿ ਮੈਂ ਚਾਹ ਵੀ ਇੰਡੀਅਨ ਵਾਲੀ ਬਣਾ ਕੇ ਪੀ ਸਕਦੀ ਹਾਂ, ਇੱਦਾਂ ਦੀ ਚਾਹ ਪੀਂਦੀ ਸੀ। ਈਵਨਿੰਗ ਜਦੋਂ ਟਾਈਮ ਹੁੰਦਾ ਸੀ, ਸ਼ੁਕਰ ਮੈਂ ਦੁੱਧ ਗਰਮ ਕਰਕੇ ਉਹਦੇ ਵਿੱਚ ਪੱਤੀ ਪਾ ਦਿੰਦੀ ਸੀ, ਕਿਉਂਕਿ ਇੱਕ ਤਾਂ ਟਾਈਮ ਲੱਗਦਾ ਹੁੰਦਾ ਸੀਗਾ, ਫਿਰ ਉਹ ਭਾਂਡਿਆਂ ਤੋਂ ਵੀ ਇੱਦਾਂ ਘਿਰਣਾ ਕਰਦੇ ਆ ਕਿ ਹਾਂ ਸਾਡੇ ਭਾਂਡਿਆਂ ਨੂੰ ਉਹ ਲੱਗ ਗਿਆ ਇੱਦਾਂ ਹੈ ਨਾ, ਗੰ ਦੇਖ ਦੇਖ ਕੇ ਇੱਦਾਂ ਕਰਦੇ ਕਈ ਗੋਰੇ ਹੁੰਦੇ ਆ ਨਾ, ਤਾਂ ਕਰਕੇ ਮੈਂ ਕਦੇ ਆਪਣੇ ਪੈਸੇ ਬਰਬਾਦ ਨਾ ਸੀ ਕੀਤੇ ਕਿ ਮੈਂ ਇੱਕ ਭਾਂਡਾ ਇੰਡੀਆ ਤੋਂ ਆਪਣੇ ਲਈ ਚਾਹ ਜੋਗਾ ਮੰਗਵਾ ਲਵਾਂ। ਮੈਂ ਲਿਆਂਦਾ ਸੀਗਾ, ਮੈਂ ਸੱਚੀ ਗੱਲ ਦੱਸਾਂ, ਉਹ ਮੇਰੀ ਮੈਡਮ ਮੱਲ ਕੇ ਬੈਠ ਗਈ ਸੀ, ਠੀਕ ਹੈ, ਅਤੇ ਉਹ ਕਹਿੰਦੀ ਮੈਂ ਲੈਣਾ, ਉਹ ਵੀ ਉਹਨੇ ਨਾ ਬਸ ਜਦੋਂ ਕਿਤੇ ਮੈਂ ਦੁੱਧ ਗਰਮ ਕਰਨਾ, ਦੁੱਧ ਥੱਲੇ ਲੱਗ ਜਾਂਦਾ ਸੀਗਾ, ਉਹ ਸਾਰਾ ਕਰ ਕੁਰ ਕੇ ਤੋੜ ਕੇ ਸਿੱਟ ਵੀ ਦਿੱਤਾ ਜਦ ਜਿਹੜਾ ਮੇਰਾ ਸੀਗਾ। ਲੋਕੋ ਇੱਦਾਂ ਕਰਦੇ ਆ ਕਈ ਲੋਕੀ ਹੈ ਨਾ, ਗੋਰੇ ਟਾਈਪ ਜਿਹੜੇ ਗੋਰੇ ਹੁੰਦੇ ਆ, ਤਾਂ ਕਰਕੇ ਇੱਦਾਂ ਦੀਆਂ ਗੱਲਾਂ ਲੋਕੋ ਜੀ। ਅਤੇ ਬਸ ਹੁਣ ਮੈਂ ਰੈਸਟ ਉਹ ਕਰੂੰਗੀ। ਸੱਚ ਮੈਂ ਆਪਣੀ ਮੈਡਮ ਨਾਲ ਗਿਫਟ ਲੈ ਕੇ ਆਈ ਸੀ, ਉਹਦਾ ਜਨਮ ਦਿਨ ਵੀ ਹੈ, ਠੀਕ ਹੈ, ਮੈਂ ਕਿਹਾ ਚੱਲ ਕੁਛ ਦੇ ਦਈਏ ਹੈ ਨਾ। ਅਤੇ ਮੈਂ ਲੈ ਕੇ ਆਈ ਸੀ ਮੈਂ ਛੋਟਾ ਜਿਹਾ ਕਾਰਡ, ਠੀਕ ਹੈ, ਮੈਂ ਕਿਹਾ ਚੱਲ ਕੋਈ ਨਹੀਂ, ਇੱਕ ਆਇਆ ਇਹ ਪਹਿਲੀ ਪਹਿਲੀ ਵਾਰ ਹੁੰਦਾ ਆ, ਬਾਅਦ 'ਚ ਹੈ ਨਾ ਕੋਣਾ ਅਤੇ ਇੱਕ ਆਹ ਗਿਫਟ ਛੋਟਾ ਜਿਹਾ, ਮੈਂ ਕਿਹਾ ਚੱਲ ਉਹਨੂੰ ਦੇ ਦਿੰਦੇ ਹੈ ਤਾਂ ਇਹ ਬਥੇਰਾ ਕੁਛ ਇਹਦੇ ਕੋਲ, ਅਮੀਰ ਨਹੀਂ ਬਹੁਤ ਜ਼ਿਆਦਾ ਹੈ ਗੋਰੀ। ਅਤੇ ਚੱਲ ਸਾਡੇ ਏਸ਼ੀਅਨ ਲੋਕਾਂ ਦੇ, ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਕਿ ਜਿਹੜੇ ਅਸੀਂ ਏਸ਼ੀਅਨ ਲੋਕ ਆ ਉਹਨਾਂ ਦੇ ਦਿਲ ਬਹੁਤ ਅੱਛੇ ਹੁੰਦੇ ਆ, ਠੀਕ ਹੈ, ਬੇਸ਼ੱਕ ਸਾਨੂੰ ਕੋਈ ਧੇਲਾ ਸਾਡੇ ਹੱਥ ਪਰ ਨਾ ਰੱਖੇ, ਅਸੀਂ ਲੋਕ ਏਸ਼ੀਅਨ ਇੱਦਾਂ ਦੇ ਆ ਨਾ, ਮਤਲਬ ਭੱਜ ਭੱਜ ਕੇ ਹਰ ਇੱਕ ਚੀਜ਼ ਦਿੰਦੇ ਆ ਲੋਕ ਜੀ, ਅਸੀਂ ਏਸ਼ੀਅਨ ਲੋਕ ਇੱਦਾਂ ਦੇ ਆ, ਠੀਕ ਹੈ। ਜਿੱਥੇ ਤੱਕ ਮੈਨੂੰ ਨੌਲੇਜ ਆ, ਜਿੱਥੇ ਤੱਕ ਮੈਂ ਇੰਨੀ ਕੁ ਇੰਨਾ ਟਾਈਮ ਹੋ ਗਿਆ ਮੈਨੂੰ ਇਸ ਘਰ ਇਹਨਾਂ ਦੇ ਗੋਰਿਆਂ ਦੇ ਘਰ 'ਚ ਰਹਿੰਦੀ ਨੂੰ, ਠੀਕ ਹੈ, ਤਾਂ ਕਰਕੇ ਮੈਂ ਆਪਣੇ ਐਕਸਪੀਰੀਅੰਸ ਦੇ ਨਾਲ ਬੋਲਦੀ ਹਾਂ, ਜਿਹੜੇ ਅਸੀਂ ਲੋਕ ਏਸ਼ੀਅਨ ਆ ਨਾ ਉਹ ਬਹੁਤ ਵਧੀਆ ਹੁੰਦੇ ਆ। ਤੁਸੀਂ ਦੇਖੋ ਬੇਸ਼ੱਕ ਕੋਈ ਸਾਨੂੰ ਧੇਲਾ ਹੱਥ ਪਰ ਰਵੇ ਨਾ, ਪਰ ਅਸੀਂ ਦਾਨ ਕਰਨ ਨੂੰ ਅੱਗੇ ਰਹਿੰਦੇ ਹਾਂ। ਏਸ਼ੀਅਨ ਕੰਟਰੀਆਂ ਜਿਹੜੀਆਂ ਹੈਗੀਆਂ, ਇਹ ਲੋਕੀ ਇੱਕ ਰੁਪਈਆ ਵਾਧੂ ਨਹੀਂ ਦਿੰਦੇ ਹੈਗੇ, ਠੀਕ ਹੈ, ਜਿਹੜੇ ਪੰਜਾਹ ਰੁਪਈਆ ਤਾਂ ਦੂਰ ਦੀ ਗੱਲ ਆ, ਪੰਜਾਹ ਪੈਸੇ ਲੋਕੋ ਜੀ ਗੋਰੇ ਇੱਦਾਂ ਦੇ ਹੁੰਦੇ ਆ, ਠੀਕ ਹੈ ਲੋਕੋ ਜੀ। ਬਸ ਮੇਰੀ ਚਾਹ ਰੈਡੀ ਹੋ ਗਈ ਆ ਅਤੇ ਹੁਣ ਮੈਂ ਆਪਣੀ ਚਾਹ ਪੀਵਾਂ, ਚੱਲ ਪੀਣੀ ਆ ਹੈ ਨਾ, ਚੱਲ ਹੁਣ ਨਾਲੇ ਬਹਾਨੇ ਨਾਲ ਰੈਸਟ ਕਰਾਂ ਹੈ ਨਾ। ਚਲੋ ਠੀਕ ਹੈ ਲੋਕੋ ਜੀ, ਮਿਲਦੀ ਹਾਂ ਅਗਲੀ ਵੀਡੀਓ 'ਚ, ਬਾਏ ਬਾਏ।